ਕੋਠੀਆਂ ਬਿਲਡਿੰਗਾਂ ਸੀਮੈਂਟ ਤੇ ਪੱਥਰ ਨਾਲ ਬਣਦੀਆਂ ਵਾ, ਘਰ ਬਣਦੇ ਆ ਘਰ ਦੇ ਜੀਆਂ ਦੇ ਮੁਹੱਬਤ ਨਾਲ ਤੇ ਪਿਆਰ ਨਾਲ। ਜਿਸ ਘਰ ਦੇ ਵਿੱਚ ਖਾਸ ਤੌਰ ਤੇ ਮੀਆਂ ਬੀਵੀ ਦੀ ਮੁਹੱਬਤ ਆ, ਉਹਦੇ ਤੋਂ ਵੱਡਾ ਸਵਰਗ ਕੋਈ ਨਹੀਂ। ਜਿੱਥੇ ਮੀਆਂ ਬੀਵੀ ਦਾ ਭਾਈਚਾਰਾ ਏ, ਲੋਕਾਂ ਨੇ ਛੋਟੇ ਘਰਾਂ 'ਚ ਵੀ ਸਵਰਗ ਬਣਾ ਦਿੱਤਾ। ਜਿੱਥੇ ਦੋਵਾਂ ਜੀਆਂ ਦੀ ਨਹੀਂ ਬਣਦੀ, ਉੱਥੇ ਲੋਕਾਂ ਕਰੋੜ ਕਰੋੜ ਰੁਪਏ ਦੀਆਂ ਕੋਠੀਆਂ 'ਚ ਵੀ ਨਰਕ ਪਾ ਕੇ ਰੱਖ ਦਿੱਤਾ। ਬੰਦਾ ਜੇਬ ਨੋਟਾਂ ਨਾਲ ਭਰ ਕੇ ਲਿਆਵੇ ਨਾ, ਤੇ ਘਰ ਵੜਦੇ ਸਾਹਮਣੇ ਮੱਥੇ ਤੇ ਤਿਊੜੀਆਂ ਪਈਆਂ ਹੋਣ, ਕਵਾਵੇ ਕੋਈ ਨਾ, ਮਿੱਟੀ ਆਉਂਦੀ ਕਮਾਈ। ਬੰਦਾ ਦਿਹਾੜੀ ਲਾ ਕੇ ਆਇਆ ਹੋਵੇ, ਸਾਹਮਣੇ ਬੰਦੇ ਨੂੰ ਹੱਸ ਕੇ ਬੁਲਾ ਦਿਓ ਨਾ, ਘਰ ਵੜਦੇ ਸਾਰ ਦੁੱਖ ਨਹੀਂ ਟੁੱਟ ਜਾਂਦੇ ਬੰਦੇ ਦੇ? ਘਰ ਬਣਦੇ ਆ ਘਰ ਦੇ ਜੀਆਂ ਨਾਲ, ਖਾਸ ਤੌਰ ਤੇ ਮੀਆਂ ਬੀਬੀ ਦੇ ਰਿਸ਼ਤੇ ਨਾਲ, ਕਿਉਂਕਿ ਇੱਥੇ ਸਾਰੇ ਰਿਸ਼ਤੇ ਖੂਨ ਦੇ ਆ, ਭੈਣ ਆ, ਭਰਾ ਵਾ, ਮਾਂ ਵਾ, ਪਿਓ ਵਾ, ਪਰ ਮੀਆਂ ਬੀਬੀ ਦਾ ਰਿਸ਼ਤਾ ਖੂਨ ਦਾ ਨਹੀਂ ਆ। ਮੀਆਂ ਬੀਬੀ ਦਾ ਰਿਸ਼ਤਾ ਵਾ ਜਜ਼ਬਾਤਾਂ ਦਾ, ਕਦਰ ਦਾ, ਪਿਆਰ ਦਾ।